ਮਾਨਸਾ ਦਾ ਰੇਲਵੇ ਸਟੇਸ਼ਨ ਬਣ ਕੇ ਤਿਆਰ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਮਾਨਸਾ ਦਾ ਇਹ ਨਵਾਂ ਰੇਲਵੇ ਸਟੇਸ਼ਨ ਹੈ, ਜਿਹੜਾ ਪਹਿਲਾਂ ਸਾਰਾ ਢਾਹ ਢੂ ਕੇ ਦੁਬਾਰੇ ਨਵਾਂ ਬਣਾਇਆ, ਬਹੁਤ ਹੀ ਸੋਹਣਾ ਬਣਾਇਆ। ਤੇ ਇੱਕ ਇੱਥੇ ਪੁਲ ਵੀ ਬਣਾਇਆ, ਤੁਹਾਨੂੰ ਦਿਖਾ ਦਿੰਦੇ ਹਾਂ। ਉਸੇ ਪੁਲ ਦੇ ਉੱਤੇ ਆਪਾਂ ਖੜੇ ਹਾਂ ਤੇ ਜਿਹੜਾ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਚੌੜਾ ਬਣਾਇਆ। ਨਾਲੇ ਦੇਖ ਸਕਦੇ ਹੋ ਤੁਸੀਂ ਕਿੰਨਾ ਚੌੜਾ ਪੁਲ ਹੈ ਜਿਹੜਾ ਇਹ ਹੁਣ ਬਣਾਇਆ, ਬ੍ਰਿਜ, ਓਵਰ ਬ੍ਰਿਜ, ਜਿਹੜਾ ਆਪਾਂ ਰੇਲਵੇ ਲਾਈਨ ਨੂੰ ਕ੍ਰਾਸ ਕਰਦੇ ਹਾਂ। ਪਹਿਲਾਂ ਵਾਲਾ ਇੱਧਰ ਰਹਿ ਗਿਆ, ਇਹ ਭੀੜਾ ਸੀਗਾ। ਤੇ ਬਾਕੀ ਇੱਥੇ ਕਹਿੰਦੇ ਨੇ ਵੀ ਲਿਫਟ ਵੀ ਲੱਗੀ ਆ, ਪਰ ਲਿਫਟ ਹਜੇ ਚੱਲੀ ਨਹੀਂ। ਦੇਖਣ ਨੂੰ ਤਾਂ ਲਿਫਟ ਹੀ ਲੱਗਦੀ ਹੈ, ਪਰ ਹੋਊਗੀ ਵੀ ਲਿਫਟ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਆਪ ਦੱਸ ਦਿਓ ਦੇਖ ਕੇ ਵੀ ਆਹ ਲਿਫਟ ਹੈ ਕਿ ਕੀ ਹੈ। ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਕਿਹਾ ਜਾ ਰਿਹਾ ਸੀ ਵੀ ਲਿਫਟ ਲੱਗੂਗੀ ਇੱਥੇ, ਤੇ ਆਹ ਲਿਫਟ ਹੈ ਜਿਹੜੀ, ਇਹ ਵੀ ਇੱਥੇ ਲੱਗੂਗੀ ਇਸ ਪੁਲ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਾਨਸਾ 'ਚ ਪਹਿਲੀ ਵਾਰੀ ਐਡੀ ਸੋਹਣੀ ਚੀਜ਼ ਬਣੀ ਆ। ਸਟੇਸ਼ਨ ਵੀ ਨਵਾਂ ਬਣ ਗਿਆ ਤੇ ਜਿਹੜਾ ਇਹ ਪੁਲ ਆਗਾ ਰੇਲਵੇ ਲਾਈਨ ਨੂੰ ਕ੍ਰਾਸ ਕਰਨ ਦਾ, ਇਹ ਵੀ ਨਵਾਂ ਬਣ ਗਿਆ।